ਤੇ ਉਧਰ punjab ਦੇ ਕਪੂਰਥਲਾ ਦੇ ਮੰਡ ਇਲਾਕੇ ਦੇ ਵਿੱਚ ਬਿਆਸ ਦਰਿਆ ਨੇ ਤਬਾਹੀ ਮਚਾ ਦਿੱਤੀ ਹੈ। ਬਿਆਸ ਦਰਿਆ ਦਾ ਬੰਨ੍ਹ ਟੁੱਟਣ ਨਾਲ ਉੱਥੇ ਹੜ੍ਹ ਵਰਗੇ ਹਾਲਾਤ ਬਣ ਗਏ ਨੇ। ਪਿੰਡ ਬਾਊਪੁਰ ਦੇ ਨੇੜੇ ਇਹ ਬੰਨ੍ਹ ਟੁੱਟਿਆ ਔਰ ਕਰੀਬ 15 ਪਿੰਡਾਂ ਦੀ ਜ਼ਮੀਨ ਦੇ ਵਿੱਚ ਕਈ-ਕਈ ਫੁੱਟ ਪਾਣੀ ਭਰ ਗਿਆ। ਰਿਹਾਇਸ਼ੀ ਇਲਾਕੇ ਪੂਰੀ ਤਰ੍ਹਾਂ ਪਾਣੀ ਦੀ ਚਪੇਟ 'ਚ ਆ ਗਏ ਨੇ। ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਲੋਕ ਸੁਰੱਖਿਅਤ ਥਾਵਾਂ ਵੱਲ ਜਾਣੇ ਸ਼ੁਰੂ ਹੋ ਗਏ ਨੇ। ਮੰਡ ਦੇ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਇੱਕਦਮ ਵੱਧ ਗਿਆ। ਬਿਆਸ ਦਰਿਆ ਦਾ ਬੰਨ੍ਹ ਟੁੱਟਣ ਦੀ ਵਜ੍ਹਾ ਨਾਲ ਇਲਾਕੇ ਦੀਆਂ ਸਾਰੀਆਂ ਸੜਕਾਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ, ਖੇਤ ਪਾਣੀ ਦੇ ਵਿੱਚ ਡੁੱਬ ਗਏ ਨੇ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ ਔਰ ਲੋਕ ਇਸ ਵੇਲੇ ਟਰੈਕਟਰ ਟਰਾਲੀਆਂ ਦੇ ਜ਼ਰੀਏ ਸੁਰੱਖਿਅਤ ਥਾਵਾਂ ਵੱਲ ਜਾਣ ਨੂੰ ਮਜਬੂਰ ਨੇ। ਤਕਰੀਬਨ 15 ਪਿੰਡ ਇਸ ਦੀ ਚਪੇਟ ਦੇ ਵਿੱਚ ਆਏ ਨੇ ਤੇ 3000 ਏਕੜ ਦੇ ਕਰੀਬ ਜਿਹੜੀ ਫਸਲ ਹੈ, ਜਿਹਦੇ 'ਚ ਸਬਜ਼ੀਆਂ, ਹਰਾ ਚਾਰਾ, ਝੋਨਾ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਬਰਬਾਦ ਹੋ ਗਿਆ ਔਰ ਇਸ ਇਲਾਕੇ ਨੂੰ ਇੱਕ ਵੱਡੀ ਸਮੱਸਿਆ ਨੇ ਘੇਰ ਲਿਆ। ਚਾਰੇ ਪਾਸੇ ਪਾਣੀ ਹੀ ਪਾਣੀ, ਖੇਤਾਂ 'ਚ ਪਾਣੀ ਹੈ, ਉੱਥੋਂ ਲੰਘਣ ਵਾਲੀਆਂ ਸੜਕਾਂ ਤੇ ਪਾਣੀ ਹੈ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ ਔਰ ਇਹ ਸਭ ਕੁਝ ਇਸ ਬੰਨ੍ਹ ਟੁੱਟਣ ਦੀ ਵਜ੍ਹਾ ਨਾਲ ਹੋਇਆ।
ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਹਰ ਵਾਰ ਦੀ ਤਰ੍ਹਾਂ ਸੁਲਤਾਨਪੁਰ ਦੇ 16 ਤੋਂ ਵੱਧ ਜਿਹੜੇ ਪਿੰਡ ਨੇ ਇਸ ਵੇਲੇ ਪਾਣੀ ਦੇ ਪ੍ਰਭਾਵ ਹੇਠ ਨੇ ਔਰ ਇੱਥੋਂ ਦੇ ਹਾਲਾਤ ਤੁਹਾਨੂੰ ਅਸੀਂ ਪਹਿਲਾਂ ਦਿਖਾਏ ਨੇ, ਇੱਕ ਵਾਰ ਫੇਰ ਤੋਂ ਦਿਖਾਉਂਦੇ ਹਾਂ ਕਿ ਇਹ ਦਰਿਆ ਦੇ ਹਾਲਾਤ ਨੇ। ਤੁਸੀਂ ਪੱਧਰ ਦੇਖੋ, ਦਰਿਆ ਦਾ ਕਾਫੀ ਉੱਪਰ ਤੱਕ ਵੱਧ ਚੁੱਕਾ ਹੈ। ਲੋਕਾਂ ਦੀ ਖੇਤੀਯੋਗ ਜਿਹੜੀ ਜ਼ਮੀਨ ਹੈ ਔਰ ਫਸਲ ਹੈ ਉਹ ਪ੍ਰਭਾਵ ਅਧੀਨ ਹੈ ਔਰ ਇੱਥੇ ਰਾਹਤ ਕਾਰਜ ਵੀ ਜਾਰੀ ਨੇ ਔਰ ਰਾਹਤ ਕਾਰਜਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਵਾਤਾਵਰਣ ਪ੍ਰੇਮੀ ਤੋਂ ਜਾਣੇ ਜਾਂਦੇ ਆ ਤੇ ਰਾਜ ਸਭਾ ਦੇ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਵੀ ਮੌਕੇ ਤੇ ਪਹੁੰਚੇ ਨੇ। ਬਾਬਾ ਜੀ, ਤੁਹਾਨੂੰ ਤਾਂ ਲੰਬਾ ਸਮਾਂ ਇਹ ਜ਼ਿੰਦਗੀ ਦਾ ਇਹਨਾਂ ਮੰਜ਼ਰਾਂ ਨੂੰ ਦੇਖਦੇ ਹੋਏ ਹੋ ਗਿਆ, ਅੱਜ ਦੇ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਆ ਜਿਹੜਾ ਏਰੀਆ ਹੈ ਨਾ, ਦੋਨਾਂ ਬੰਨਾਂ ਦੇ ਅੰਦਰ ਹੈ ਤੇ ਪਾਣੀ ਦਾ ਏਰੀਆ ਤਕਰੀਬਨ 8 ਪਿੰਡ ਇਹਦੇ ਵਿੱਚ ਹੈ। ਪਹਿਲਾਂ ਇੱਥੇ ਕੋਈ ਕਿਸ਼ਤੀ ਵੀ ਨਹੀਂ ਹੁੰਦੀ ਸੀ, ਫਿਰ ਕਿਸ਼ਤੀ ਹੋ ਗਈ, ਫਿਰ ਉਹ ਦੂਸਰਾ ਪਲਟੂਨ ਪੁਲ ਬਣਿਆ, ਹੁਣ ਇੱਥੇ ਪੁਲ ਬਣ ਗਿਆ। ਇਹਨਾਂ ਦੀ ਆਵਾਜਾਈ, ਇਹਨਾਂ ਦਾ ਜੀਵਨ ਸੌਖਾ ਹੋਇਆ। ਇਹ ਬੱਚੇ ਜਾ ਨਹੀਂ ਸੀ ਸਕਦੇ। ਇਹ ਹਮੇਸ਼ਾ ਦਾ, ਇੱਕ ਸਾਲ ਦਾ ਨਹੀਂ, ਪਰ ਅੱਗੇ ਆਪਣਾ ਇਹ ਸੀਗਾ ਕਿ ਜਦੋਂ ਕੋਈ ਦੂਸਰਾ ਬੰਨ ਟੁੱਟ ਜਾਂਦਾ, ਇਹਨੂੰ ਆਪਾਂ ਅੰਦਰ ਦਾ ਹੀ ਕਹਿ ਦਿੰਦੇ ਵੀ ਇਹ ਬੰਨ ਦੇ ਅੰਦਰ ਆ ਪਰ ਐਤਕੀ ਆ ਜਿਹੜਾ ਕੁਛ ਇਹਦੇ ਅੰਦਰ ਬਾਹਰ ਇਹ ਨੁਕਸਾਨ ਹੋਇਆ, ਸਾਰਿਆਂ ਨੇ ਇਹਨੂੰ ਕੇਂਦਰਿਤ ਕੀਤਾ।
ਜੀ।
ਸੋ ਕਾਫੀ ਪਿੰਡ ਆ, ਇਹਨਾਂ ਦਾ ਜਾਨ ਮਾਲ ਦਾ ਬਚਾਅ ਹੈ। ਇਹਨਾਂ ਨੇ ਪਹਿਲਾਂ ਹੌਲੀ ਹੌਲੀ, ਕਾਫੀ ਦਿਨਾਂ ਤੋਂ ਪਾਣੀ ਆ ਰਿਹਾ, ਹੌਲੀ ਹੌਲੀ ਵੱਧ ਰਿਹਾ ਤੇ ਬੰਨ ਛੋਟੇ ਇਹਨਾਂ ਨੇ ਲਾਏ ਹੋਏ ਸੀ ਆਪਣੇ ਖੇਤੀ ਨੂੰ ਬਚਾਉਣ ਲਈ, ਤੇ ਬੰਨ ਟੁੱਟ ਗਏ, ਇਸ ਕਰਕੇ ਅੰਦਰ ਵੀ ਪਾਣੀ ਸਾਰੇ ਚਲੇ ਗਏ।
ਬਾਬਾ ਜੀ, ਤੁਹਾਡੇ ਕੋਲ ਸਮਝਣਾ ਚਾਹੀਏ ਕਿੰਨੀ ਦੂਰ ਤੱਕ ਦਰਿਆ ਹੈ, ਜੇ ਆਪਾਂ ਇਹਨਾਂ ਤਸਵੀਰਾਂ ਸਮਝੀਏ ਵੀ ਕਿੰਨੀ ਦੂਰ ਤੱਕ ਇਹਨਾਂ ਦਾ ਰਿਹਾਇਸ਼ੀ ਇਲਾਕਾ ਸੀ ਔਰ ਕਿੰਨੇ ਖੇਤ ਸੀਗੇ ਔਰ ਕਿੱਥੋਂ ਦਰਿਆ ਆ ਕੇ ਰਿਹਾਇਸ਼ੀ ਇਲਾਕੇ 'ਚ ਚਲਾ ਗਿਆ।
ਤੇ ਉਹ ਆ ਨਾ ਕਿ ਇਹਨਾਂ ਦਿਨਾਂ ਦੇ ਵਿੱਚ ਤੇ ਸਾਰਾ ਦਰਿਆ ਹੀ ਆ ਬਣਿਆ ਹੋਇਆ।
ਜੀ।
ਜਦੋਂ ਪਾਣੀ ਘਟ ਜਾਂਦਾ ਉਦੋਂ ਫਿਰ ਆਪਣੇ ਵੇ ਵਿੱਚ ਚਲੇ ਜਾਂਦਾ।
ਜੀ।
ਹੁਣ ਵੇ ਤੋਂ ਬਾਹਰ ਹੋਇਆ ਹੋਇਆ।
ਜੀ।
ਬੰਨ ਇਹਦੇ ਇੱਧਰਲੇ ਪਾਸੇ ਆ।
ਜੀ।
ਉਹਨਾਂ ਨੇ ਜ਼ਿਮੀਂਦਾਰਾਂ ਨੇ ਜਿਹੜੇ ਛੋਟੇ ਬੰਨ ਲਾਏ ਸੀ ਉਹ ਵੀ ਟੁੱਟ ਗਿਆ, ਉਹਦੇ ਨਾਲ ਵੀ ਅੰਦਰ ਵੀ ਸਾਰਾ ਭਰ ਗਿਆ।
ਜੀ,
ਤੇ ਉਧਰ ਬਿਆਸ ਦੇ ਵਿੱਚ ਰਈਆ ਨਹਿਰ ਦੇ ਵਿੱਚ ਵੀ ਪਾੜ ਪੈ ਗਿਆ। ਪਿੰਡ ਧਿਆਨਪੁਰ ਦੇ ਨੇੜੇ ਕਰੀਬ 20 ਫੁੱਟ ਦਾ ਪਾੜ ਪਿਆ ਔਰ ਇਸ ਪਾੜ ਦੀ ਵਜ੍ਹਾ ਨਾਲ ਪਾਣੀ ਖੇਤਾਂ ਵੱਲ ਜਾਣਾ ਸ਼ੁਰੂ ਹੋ ਗਿਆ। ਸੈਂਕੜੇ ਏਕੜ ਫਸਲ ਇੱਥੇ ਤਬਾਹ ਹੋ ਗਈ ਹੈ। ਪਿੰਡਾਂ ਦੇ ਵਿੱਚ ਤੇਜ਼ੀ ਨਾਲ ਪਾਣੀ ਦਾਖਲ ਹੋ ਰਿਹਾ ਔਰ ਦੂਜੇ ਪਾਸੇ ਪਾੜ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਪ੍ਰਸ਼ਾਸਨ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ ਔਰ ਸਥਾਨਕ ਲੋਕ ਉਹਨਾਂ ਦੀ ਮਦਦ ਦੇ ਵਿੱਚ ਜੁਟੇ ਹੋਏ ਨੇ। ਸਵੇਰੇ ਕਰੀਬ 9 ਵਜੇ ਇਹ ਪਾੜ ਪਿਆ ਹੋਇਆ ਔਰ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਹਾਲੇ ਵੀ ਬੰਨ ਲਾਉਣ ਦੀ ਪੂਰੀ ਕੋਸ਼ਿਸ਼ ਜਾਰੀ ਹੈ, ਪਰ ਹਾਲੇ ਤੱਕ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਪਾਣੀ ਐਡੀ ਤੇਜ਼ੀ ਨਾਲ ਪਿੰਡਾਂ ਵੱਲ ਦਾਖਲ ਹੋ ਰਿਹਾ ਹੈ ਕਿ ਕਈ ਪਿੰਡਾਂ ਤੇ ਹੜ੍ਹ ਦਾ ਖਤਰਾ ਮੰਡਰਾਉਣ ਲੱਗਿਆ।
ਤਸਵੀਰਾਂ ਸਾਹਮਣੇ ਉਹੀ ਨੇ, ਕਿਉਂਕਿ ਕਾਫੀ ਦੂਰ ਨਹਿਰ ਦਾ ਉਹ ਪਾੜ ਹੈਗਾ ਔਰ ਉੱਥੇ ਤੱਕ ਜਾਣਾ ਵੀ ਹੁਣ ਜਿਹੜਾ ਹੈਗਾ ਸੰਭਵ ਨਹੀਂ ਹੈਗਾ। ਔਰ ਇੱਥੋਂ ਦੇ ਲੋਕ ਜਿਹੜੇ ਨੇ ਉਹ ਬਿਲਕੁਲ ਕੜੀ ਮੁਸ਼ੱਕਤ ਕਰ ਰਹੇ ਨੇ, ਖੁਦ ਆਪ ਬਿਲਕੁਲ ਉਹ ਕਹਿ ਦਈਏ ਕਿ ਗਰਾਊਂਡ ਜ਼ੀਰੋ ਦੇ ਉੱਤੇ ਉਤਰੇ ਹੋਏ ਨੇ। ਉਹਨਾਂ ਵੱਲੋਂ ਲਗਾਤਾਰ ਇਸ ਸਿਚੁਏਸ਼ਨ ਦੇ ਨਾਲ ਨਿਬੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਦਾ ਵੀ ਕਹਿਣਾ ਹੈਗਾ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਦੇ ਉੱਤੇ ਜਿਹੜਾ ਹੈ ਵੱਖ-ਵੱਖ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਹੈ ਔਰ ਤਸਵੀਰਾਂ ਜਿਹੜੀਆਂ ਹੈਗੀਆਂ ਨਾਲ ਨਾਲ ਇਹ ਦਿਖਾਉਣ ਦੀਆਂ ਕਰਾਂਗੇ। ਇੱਧਰ ਸਾਹਮਣੇ ਦੀ ਜੇਕਰ ਗੱਲ ਕਰਾਂ ਤਾਂ ਇੱਥੇ ਜਿਹੜੇ ਕਾਫੀ ਪਿੰਡ ਜਿਹੜੇ ਨੇ ਉਹ ਇਸ ਨਹਿਰ ਤੋਂ ਪਾਣੀ ਚਾਹੇ ਓਵਰਫਲੋ ਕਿਹਾ ਜਾ ਰਿਹਾ, ਲੇਕਿਨ ਉਸ ਤੋਂ ਬਾਅਦ ਜਦੋਂ ਓਵਰਫਲੋ ਹੋਇਆ ਤਾਂ ਉਸ ਜਗ੍ਹਾ ਤੇ ਪਾੜ ਪੈਣ ਦੀ ਜੇਕਰ ਗੱਲ ਕੀਤੀ ਜਾ ਰਹੀ ਤਾਂ 20 ਤੋਂ 25 ਫੁੱਟ ਦਾ ਪਾੜ ਜਿਹੜਾ ਹੈ ਉਹ ਕਿਹਾ ਜਾ ਰਿਹਾ ਹੈ। ਇੱਕ ਤਸਵੀਰਾਂ ਇੱਧਰ ਦੀਆਂ ਬਿਲਕੁਲ ਨਾਲ ਨਾਲ ਦਿਖਾਵਾਂਗੇ ਕਿ ਹੁਣ ਸੜਕ, ਕਿਉਂਕਿ ਇਹ ਸੜਕ ਜਿਹੜੀ ਹੈਗੀ ਹੈ ਰਈਆ ਤੋਂ ਵੱਖ-ਵੱਖ ਪਿੰਡਾਂ ਨੂੰ ਅੱਗੇ ਨਾਥ ਦੀ ਖੂਹੀ ਤੱਕ ਜੋੜਦੀ ਹੈ ਔਰ ਹੁਣ ਇਸ ਸੜਕ ਦੇ ਉੱਤੇ ਪਾਣੀ ਜਿਹੜਾ ਹੈ ਉਹ ਆ ਚੁੱਕਾ ਹੈ। ਔਰ ਮੌਕੇ ਤੇ ਹਾਲਾਤ ਜਿਹੜੇ ਨੇ ਉਸ ਨਾਲ ਨਜਿੱਠਣ ਦੇ ਲਈ ਬਕਾਇਦਾ ਡੀਸੀ ਦਾ ਕਹਿਣਾ ਹੈਗਾ ਕਿ ਉਹਨਾਂ ਵੱਲੋਂ ਜਿਹੜਾ ਨਹਿਰ ਦਾ ਪਾਣੀ ਹੈਗਾ ਉਹ ਬੰਦ ਕਰਵਾ ਦਿੱਤਾ ਗਿਆ, ਲੇਕਿਨ ਜਿਹੜੇ ਗਰਾਊਂਡ ਜ਼ੀਰੋ ਤੇ ਹਾਲਾਤ ਹੈਗੇ ਨੇ ਉਹ ਸਾਫ਼ ਕਰ ਦਈਏ ਕਿ ਜੇਕਰ ਇਸ ਤਰ੍ਹਾਂ ਹੀ ਪਾਣੀ ਚੱਲਦਾ ਰਿਹਾ, ਹਾਲਾਂਕਿ ਪ੍ਰਸ਼ਾਸਨ 3 ਪਿੰਡ ਕਹਿ ਰਿਹਾ ਲੇਕਿਨ ਸਥਾਨਕ ਲੋਕ 8 ਤੋਂ 10 ਪਿੰਡ ਕਹਿ ਰਹੇ ਨੇ ਕਿ ਉਹ ਇਸ ਦੀ ਮਾਰ ਹੇਠ ਹੋਣਗੇ। ਉਹਨਾਂ ਦੀ ਜਿਹੜੀਆਂ ਜ਼ਮੀਨਾਂ ਹੈਗੀਆਂ ਨੇ, ਫਸਲਾਂ ਜਿਹੜੀਆਂ ਨੇ, ਉਹਨਾਂ ਦਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਹੈ। ਹਾਲਾਂਕਿ ਡੀਸੀ ਅੰਮ੍ਰਿਤਸਰ ਦਾ ਇਹ ਵੀ ਕਹਿਣਾ ਹੈਗਾ ਬਿਲਕੁਲ ਮੌਕੇ ਤੇ ਜਿਹੜੇ ਮੌਜੂਦ ਜੀ ਰਣਵੀਰ, ਜਿਹੜੇ ਮੌਕੇ ਤੇ ਮੌਜੂਦ ਲੋਕ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਜਾਂ ਫਿਰ ਕੀ ਮੌਜੂਦਾ ਸਥਿਤੀ ਹੈਗੀ ਆ। ਇੱਥੇ ਕੁਝ ਲੋਕ ਜਿਹੜੇ ਸਵੇਰ ਤੋਂ ਇੱਥੇ ਨੇ। ਸਰ, ਕੀ ਨਾਮ ਤੁਹਾਡਾ? ਔਰ
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ, ਕਾਮਰੇਡ, ਸਾਬਕਾ ਸਰਪੰਚ ਧਿਆਨਪੁਰ।
ਠੀਕ ਹੈ ਨਿਸ਼ਾਨ ਜੀ, ਇੱਥੇ ਜਿਹੜੇ ਹਾਲਾਤ ਹੈਗੇ, ਕੀ ਹੋਇਆ, ਪਾੜ ਹੋਇਆ, ਕਿੰਨੇ ਕਿੰਨੇ ਕੁ ਵਜੇ ਪਾੜ ਪਿਆ ਇਹ ਵਾਲਾ ਨਹਿਰ ਦਾ?
ਇਹ ਲਗਭਗ 9 ਵਜੇ ਦੇ 8:45 ਵਜੇ ਦੇ ਸਮਥਿੰਗ ਇੰਨਾ ਕੁ ਟਾਈਮ ਦੇ ਲਗਭਗ।
ਠੀਕ ਹੈ, ਤੇ ਇਹਦੇ ਵਿੱਚ ਕੋਈ ਪ੍ਰਸ਼ਾਸਨ ਨੂੰ ਪਹਿਲਾਂ ਵੀ ਸੂਚਿਤ ਕੀਤਾ ਗਿਆ ਸੀਗਾ ਜੀ?
ਵੇਖੋ, ਪ੍ਰਸ਼ਾਸਨ ਨੂੰ ਸੂਚਿਤ ਦਾ ਦੇ ਬਾਰੇ ਜਾਣਕਾਰੀ ਨਹੀਂ, ਮੈਂ ਝੂਠ ਨਹੀਂ ਬੋਲਣਾ ਚਾਹੀਦਾ, ਪਰ ਜਦੋਂ ਦਾ ਸੂਚਿਤ ਕੀਤਾ ਉਦੋਂ ਦਾ 3 ਘੰਟੇ ਤੱਕ ਪ੍ਰਸ਼ਾਸਨ ਆਇਆ ਕੋਈ ਨਹੀਂ।
ਹਾਂਜੀ, ਜਦੋਂ ਦੱਸ ਵੀ ਦਿੱਤਾ।
ਬਿਲਕੁਲ, ਜਦੋਂ ਸੂਚਿਤ ਕੀਤਾ।
ਠੀਕ ਹੈ,
ਹਾਂ, ਇੱਕ ਤਹਿਸੀਲਦਾਰ ਆ, ਉਹ ਸੜਕ ਤੇ ਕਦੀ ਦੇ ਵਿਚਾਰਾ ਐਨੂੰ ਚੱਲ ਜਾਂਦਾ ਤੇ ਕਦੀ ਐਨੂੰ ਆ ਜਾਂਦਾ। ਸਾਡੇ ਪਿੰਡ ਦੇ ਧਿਆਨਪੁਰ ਦੇ ਤੇ ਕਲੇਰਾਂ ਦੇ ਨੌਜਵਾਨ ਆ ਜਿਹੜੇ ਨਹਿਰ ਤੇ ਕੰਮ ਕਰਨ ਦੇ ਆ। ਅਜੇ ਕੋਈ ਸਰਕਾਰੀ ਮਸ਼ੀਨਰੀ ਹੁਣ ਆ ਰਹੀ ਆ, ਉਹ ਵੀ ਅਜੇ ਸਾਈਡ ਤੇ ਖਲੋਤੀ ਆ, ਗਾਂਹ ਕੋਈ ਨਹੀਂ ਪਹੁੰਚੀ।
ਕਿਸ ਤਰ੍ਹਾਂ ਹੁਣ ਮੈਨੇਜ ਕਿੱਦਾਂ ਹੋ ਰਿਹਾ ਹੈ? ਕਿੰਨੇ ਪਿੰਡ ਜਿਹੜੇ ਆ ਤੁਹਾਨੂੰ ਲੱਗਦਾ ਕਿ ਇਹਦੀ ਮਾਰ ਹੇਠ ਹੈ?
ਚਲੋ ਮਾਰ ਹੇਠ ਤੇ ਇੱਥੇ ਲਗਭਗ ਧਿਆਨਪੁਰ ਹੀ ਹੋਣਾ, ਕਿਉਂਕਿ ਡਰੇਨ ਤੋਂ ਲੈ ਕੇ ਤੇ ਵਡਾਲੇ ਤੱਕ ਧਿਆਨਪੁਰ ਦੀ ਹੱਦ ਵਾ।
ਠੀਕ ਹੈ।
ਇਹ ਧਿਆਨਪੁਰ ਇਕੱਲੇ ਦਾ ਹੀ ਹੋਣਾ ਵਾ, ਕਲੇਰਾਂ ਦੇ ਆ ਸਕਦੇ ਪਰ ਜੇ ਡਰੇਨੋਂ ਪਾਰ ਜਾਵੇ।
ਠੀਕ ਹੈ।
ਇਹ ਮਾਰ ਦੇ ਵਿੱਚ ਧਿਆਨਪੁਰ ਆਉਣਾ।
ਜਿਹੜੇ 7-8 ਪਿੰਡ ਕਹੇ ਜਾ ਰਹੇ, ਕੋਈ ਹੈ ਇਹੋ ਜਿਹੀ ਗੱਲ?
ਨਹੀਂ, ਚਲੋ 7-8 ਪਿੰਡ ਲੰਘਦੇ ਆ, ਤਮਾਸ਼ਾ ਤੇ ਵੇਖਣ ਦੇ ਲੋਕ, ਕੁਝ ਕਰਨ ਜਾਂ ਨਾ ਕਰਨ, ਤੇ 7-8 ਪਿੰਡ ਤਮਾਸ਼ਾ ਵੇਖਣ ਦੇ, ਕੋਈ ਵੀਡੀਓ ਬਣਾਈ ਤਾਂ ਕੋਈ ਸੈਲਫੀ ਲਈ ਜਾਂਦਾ। ਲੋਕਾਂ ਦੀ ਇਹ ਖਿੱਚ ਦਾ ਕੇਂਦਰ ਬਣਿਆ, ਪ੍ਰਦਰਸ਼ਨ ਬਣ ਗਿਆ।
ਠੀਕ ਹੈ। ਫਸਲਾਂ ਦਾ ਕਿਸ ਤਰ੍ਹਾਂ ਦਾ ਨੁਕਸਾਨ ਤੁਹਾਨੂੰ ਲੱਗਦਾ?
ਬਿਲਕੁਲ ਜੀ, ਝੋਨਾ ਡੁੱਬ ਕੇ ਮਰ ਗਿਆ। ਇੱਥੇ ਘੱਟੋ ਘੱਟ 100 ਏਕੜ ਦਾ ਨੁਕਸਾਨ ਹੋਊਗਾ ਘੱਟ ਤੋਂ ਘੱਟ। ਚਲੋ ਮੁੜ ਕੇ ਵਧਾ ਚੜਾ ਕੇ ਜੋ ਮਰਜ਼ੀ ਦੱਸੀ ਜਾਣ।
ਤੇ ਹੁਣ ਹੁਸ਼ਿਆਰਪੁਰ ਤੋਂ ਕੁਝ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਭੰਗੀ ਚੋ ਓਵਰਫਲੋ ਹੋ ਰਿਹਾ ਹੈ। ਹਿਮਾਚਲ ਦੇ ਵਿੱਚ ਭਾਰੀ ਬਰਸਾਤ ਦੇ ਕਰਕੇ ਸਾਰਾ ਪਾਣੀ ਹੇਠਾਂ ਆ ਰਿਹਾ ਔਰ ਭੰਗੀ ਚੋ ਦੇ ਉੱਪਰੋਂ ਦੀ ਪਾਣੀ ਵਗ ਰਿਹਾ। ਜਿਹੜੀ ਸੜਕ ਵਿਚਕਾਰੋਂ ਲੰਘਦੀ ਆ, ਉਹ ਸੜਕ ਨਜ਼ਰ ਆਉਣੀ ਬੰਦ ਹੋ ਗਈ ਹੈ। ਵੱਡੀ ਮਾਤਰਾ ਦੇ ਵਿੱਚ ਪਾਣੀ ਆ ਗਿਆ ਔਰ ਚੋ ਪੂਰੇ ਉਫਾਨ ਤੇ ਹੈ। ਸੜਕ ਦੇ ਉੱਪਰੋਂ ਪਾਣੀ ਗੁਜ਼ਰ ਰਿਹਾ ਹੈ, ਤੁਸੀਂ ਉੱਥੋਂ ਲੰਘ ਨਹੀਂ ਸਕਦੇ। ਐਡੀ ਤੇਜ਼ ਰਫ਼ਤਾਰ ਨਾਲ ਪਾਣੀ ਆ ਰਿਹਾ ਕਿ ਸੜਕ ਦਾ ਪਤਾ ਹੀ ਨਹੀਂ ਚੱਲਦਾ ਕਿ ਸੜਕ ਹੈ ਕਿੱਥੇ, ਔਰ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਲੋਕਾਂ ਨੂੰ ਬੇਹੱਦ ਪਰੇਸ਼ਾਨੀਆਂ ਪੇਸ਼ ਆ ਰਹੀਆਂ ਨੇ। ਇਹ ਭੰਗੀ ਚੌਕ ਦੀ ਤਸਵੀਰ ਹੈ।
ਰਾਤ ਤੋਂ ਹੋ ਰਹੀ ਤੇਜ਼ ਬਾਰਿਸ਼
ਲੋਕ ਸੜਕ ਦੇ ਇੱਕ ਪਾਸੇ ਖੜੇ ਨੇ ਔਰ ਜਿੱਡੀ ਤੇਜ਼ੀ ਨਾਲ ਪਾਣੀ ਵਗ ਰਿਹਾ ਹੈ, ਜਿੱਡੀ ਤੇਜ਼ ਰਫ਼ਤਾਰ ਨਾਲ ਪਾਣੀ ਜਾ ਰਿਹਾ ਹੈ, ਕੋਈ ਸੋਚ ਵੀ ਨਹੀਂ ਸਕਦਾ ਕਿ ਸੜਕ ਤੋਂ ਇੱਥੋਂ ਲੰਘਿਆ ਜਾ ਸਕਦਾ।
ਹੋ ਰਹੀ ਤੇਜ਼ ਬਾਰਿਸ਼ ਤੋਂ ਬਾਅਦ ਜਿੱਥੇ ਹੁਸ਼ਿਆਰਪੁਰ ਦੇ ਮਹੱਲੇ ਅਤੇ ਗਲੀਆਂ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ ਹੈ, ਉੱਥੇ ਹੀ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਭੰਗੀ ਚੋਅ ਦੀਆਂ ਵੀ ਦਿਖਾ ਦਿੰਦੇ ਹਾਂ। ਭੰਗੀ ਚੋਅ ਵੀ ਇਸ ਵਾਰ ਸੀਜ਼ਨ ਦੇ ਸਭ ਤੋਂ ਜ਼ਿਆਦਾ ਪਾਣੀਆਂ ਦੇ ਵਿੱਚੋਂ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਪਹਿਲਾਂ ਵੀ 2 ਜਾਂ 3 ਵਾਰ ਭੰਗੀ ਚੋਅ ਆਇਆ ਸੀ, ਪਰ ਇਸ ਮਾਤਰਾ ਦੇ ਵਿੱਚ ਪਾਣੀ ਭੰਗੀ ਚੋਅ ਵਿੱਚ ਨਹੀਂ ਆਇਆ ਸੀ। ਇਸ ਤੋਂ ਸਹਿਜ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਿਮਾਚਲ ਦੇ ਵਿੱਚ ਵੀ ਬੀਤੀ ਰਾਤ ਤੋਂ ਹੋ ਰਹੀ ਵਰਖਾ ਦੇ ਕਾਰਨ ਇਹ ਪਾਣੀ ਇੰਨਾ ਇੱਥੇ ਆਇਆ ਹੈ।